SAMANA HULCHAL NEWS ਦੇਖ ਰਹੇ ਸਾਰੇ ਸਰੋਤਿਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਅੱਜ ਇੱਥੇ ਪਿੰਡ ਨਸੂਪੁਰ ਦੇ ਪਿੰਡ ਵਾਸੀਆਂ ਵੱਲੋਂ ਸਹਿਯੋਗ ਨਾਲ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਾਏ ਜਾ ਰਹੇ ਨੇ। ਭੋਗ ਪਾਉਣ ਦਾ ਕਾਰਨ ਹੈ ਕਿ ਵੀ ਜਿਹੜੇ ਪਿਛਲੇ ਦਿਨੀ ਛੋਟੇ ਛੋਟੇ ਮਾਸੂਮ ਬੱਚੇ ਆਪਣੇ ਮਾਪੇ ਤੋਂ ਐਕਸੀਡੈਂਟ ਦੇ ਵਿੱਚ ਵਿਛੋੜਾ ਹੋ ਗਏ ਸੀ ਤੇ ਉਹਨਾਂ ਦੀ ਆਤਮਿਕ ਸ਼ਾਂਤੀ ਲਈ ਤੇ ਅੱਗੇ ਕੋਈ ਐਕਸੀਡੈਂਟ ਦੇ ਵਿੱਚ ਇਹੋ ਜਿਹੀ ਘਟਨਾ ਨਾ ਵਾਪਰੇ, ਕੋਈ ਐਕਸੀਡੈਂਟ ਨਾ ਹੋਵੇ, ਉਹਦੇ ਕਰਕੇ ਪਿੰਡ ਵਾਸੀਆਂ ਨੇ ਸਮੁੱਚੇ ਸਹਿਯੋਗ ਨਾਲ, ਸਭ ਦੇ ਸਹਿਯੋਗ ਨਾਲ ਉਹਨਾਂ ਨੇ ਅੱਜ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਾਏ ਜਾ ਰਹੇ ਨੇ, ਤਾਂ ਜੋ ਕਿ ਵੀ ਉਹ ਬੱਚੇ ਜਿਹੜੇ ਰੂਹਾਂ ਉਹਨਾਂ ਦੀ ਵਿਛੜੀਆਂ ਨੇ ਮਾਪਿਆਂ ਤੋਂ, ਉਹਨਾਂ ਦੀ ਆਤਮਿਕ ਸ਼ਾਂਤੀ ਲਈ ਤੇ ਇਹ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾ ਰਹੇ ਨੇ। ਤੇ ਉਹਨਾਂ ਬੇਨਤੀ ਕੀਤੀ ਕਿ ਵੀ ਜਿਹੜੇ ਸਮਾਣਾ ਵਾਸੀ ਨੇ, ਉਹਨਾਂ ਦੇ ਮਾਪੇ ਨੇ ਤੇ ਉਹਨਾਂ ਦੇ ਰਿਸ਼ਤੇਦਾਰ ਨੇ, ਉਹਨਾਂ ਨੇ ਸਮੁੱਚੇ ਪਿੰਡ ਵਾਸੀਆਂ ਨੇ ਬੇਨਤੀ ਕੀਤੀ ਕਿ ਇੱਥੇ ਅਖੰਡ ਪਾਠ ਸਾਹਿਬ ਦੇ ਪਾਠ ਦੇ ਵਿੱਚ ਪਹੁੰਚ ਕੇ ਕਿ ਵੀ ਆਪਣੇ ਗੁਰੂ ਸਾਹਿਬ ਦੀ ਹਾਜ਼ਰੀ ਲਵਾਓ ਤੇ ਤਾਂ ਜੋ ਕਿ ਵੀ ਆਪਣੇ ਜਿਹੜਾ ਇਹ ਪ੍ਰੋਗਰਾਮ ਲਿਖਿਆ ਗਿਆ ਉਹ ਸਫਲ ਹੋਵੇ। SAMANA HULCHAL NEWS ਦੇਖ ਰਹੇ ਸਾਰੇ ਸਰੋਤਿਆਂ ਪਾਠਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ ਗੁਰੂ ਪਿਆਰੇ ਸਾਧ ਸੰਗਤ ਜੀ, ਕੜਾ ਹੀਰਿਆਂ ਵਰਗਾ ਜਨਮ ਹੈ, ਇਸ ਨੂੰ ਅਜਾਈਂ ਨਾ ਗਵਾਈਏ। ਬਾਕੀ ਸਾਨੂੰ ਸਾਰਾ ਕੁਝ ਯਾਦ ਰਹਿ ਗਿਆ ਕਿ ਅਸੀਂ ਇਨਸਾਨ ਨੇ, ਬੰਦੇ ਨੇ ਸਭ ਤੋਂ ਵੱਡੀ ਇਹ ਖੁਆਰੀ ਕੀਤੀ, ਪਰਮਾਤਮਾ ਵਾਹਿਗੁਰੂ ਨੂੰ ਵਿਸਾਰ ਦਿੱਤਾ। ਇਸ ਕਰਕੇ ਪਾਤਸ਼ਾਹ ਸਾਹਿਬ ਜੀ ਪ੍ਰਮਾਣ ਕਰਦੇ ਨੇ, ਪ੍ਰਾਨੀ ਏਕੋ ਨਾਮ ਧਿਆਓ ਆਪਣੇ ਪੁਰਖ ਪਰਮਾਤਮਾ ਵਾਹਿਗੁਰੂ ਦਾ ਨਾਮ ਜਪ। ਬੰਦੇ ਕੋ ਬਹੁ ਨਾ ਹੋ ਮੇਰਾ ਪਾਤਸ਼ਾਹ ਜੀ, ਇਹਨਾਂ ਮਾਸੂਮ ਬੱਚਿਆਂ ਕੋਲੋਂ ਇਸ ਮਾਤ ਲੋਕ ਦੇ ਵਿੱਚ ਵਿਚਰਦਿਆਂ ਹੋਇਆਂ ਇੱਕ ਨਹੀਂ ਅਨੇਕਾਂ ਪ੍ਰਕਾਰਾਂ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਹੋ ਗਈਆਂ ਹੋਣ ਤਾਂ ਪਾਤਸ਼ਾਹ ਤੁਸੀਂ ਬਖਸ਼ੰਦ ਪਿਤਾ ਹੋ, ਬਖਸ਼ ਲੈਣਾ। ਉਹਨਾਂ ਮਾਸੂਮ ਬੱਚਿਆਂ ਨੂੰ ਆਪਣੇ ਚਰਨਾਂ ਦੇ ਵਿੱਚ ਵੀ ਵਾਸਾ ਬਖਸ਼ਣਾ, ਡਰਾਈਵਰ ਵੀਰ ਨੂੰ ਆਪਣੇ ਚਰਨਾਂ ਦੇ ਵਿੱਚ। ਇੱਕ ਗੱਲ ਸਮਝਾਉਣੀ ਕਰਦਾ ਹੈ ਸਤਿਗੁਰੂ ਜੀ, ਕਿਹੜੀ ਗੱਲ ਸਮਝਾਉਣ ਵਾਸਤੇ ਸਾਨੂੰ ਪ੍ਰੇਰਿਤ ਕਰ ਰਹੇ ਨੇ, ਸਮਝਾਉਣਾ ਕਰ ਰਹੇ ਨੇ। ਨਾਲ ਅੰਤ ਵੇਲੇ ਨਿਭਣ ਵਾਲਾ ਨਹੀਂ ਹੈ, ਕਿਉਂਕਿ ਭਾਈ ਸਤਿਗੁਰਾਂ ਦਾ ਫਰਮਾਨ ਹੈ ਕਿ ਇਕੱਲੇ ਆਏ ਆ ਤੇ ਇਕੱਲਿਆਂ ਨੂੰ ਜਾਣਾ ਪੈਣਾ ਹੈ। ਨਾਂਗੇ ਆਵਣ ਨਾਂਗੇ ਜਾਣਾ ਹਰ ਉਹ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਨੇ ਤੇ ਸਾਨੂੰ ਖੇਡਣ ਵਾਸਤੇ ਖੇਡਾਂ ਦਿੱਤੀਆਂ ਸਨ, ਜਿਹਦੇ ਖਿਡੌਣੇ ਸਨ ਉਹ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਆਪ ਲੈ ਗਿਆ।
ਨੌਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਾਵਨ ਪਵਿੱਤਰ ਸ਼ਬਦ ਰਾਹੀਂ ਸਾਨੂੰ ਸਮਝਾਉਣਾ ਕਰਦੇ ਨੇ ਕਿ ਭਾਈ ਤੂੰ ਵੀ ਇਸ ਗੱਲ ਨੂੰ ਨੋਟ ਕਰ ਲੈ, ਆਪਣੇ ਮਨ ਨੂੰ ਸਮਝਾਉਣਾ ਕਰ ਲੈ ਕਿ ਪ੍ਰੀਤਮ ਜਾਣ ਲਿਓ ਮਨ ਮਾਹੀ, ਆਪਣੇ ਸੁੱਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਇਹ ਤੇਰੇ ਸਾਰੇ ਸੁੱਖਾਂ ਦੇ ਮਿੱਤਰ ਨੇ। ਅੰਤ ਵੇਲੇ ਤੇ ਇਹ ਬਿਧ ਕੋ ਵਿਵਹਾਰ ਬਨਿਓ ਹੈ, ਜਾਂ ਸਿਉ ਨੇਹੁ ਲਗਾਇਓ, ਅੰਤ ਬਾਰ ਨਾਨਕ ਬਿਨ ਹਰ ਜੀ ਕੋ ਕਾਮ ਨਾ। ਅੰਤ ਵੇਲੇ ਉਸ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਦੇ ਨਾਮ। ਪਿੰਡ ਪਿੰਡ ਦੇ ਵਿੱਚ, ਸ਼ਹਿਰ ਸ਼ਹਿਰ ਦੇ ਵਿੱਚ, ਮਹੱਲਿਆਂ ਦੇ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਚੱਲਦੇ ਨੇ। ਰੋਜ਼ ਪੜ੍ਹੀਦਾ ਏ, ਸੁਣੀਦਾ ਏ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਸਾਹਿਬ ਜੀ ਸ੍ਰੀ ਸੁਖਮਨੀ ਸਾਹਿਬ ਜੀ ਵਿੱਚ ਹੁਣ ਵੀ ਆਪਾਂ ਨੇ ਸੁਣਿਆ ਹੈ। ਪਾਤਸ਼ਾਹ ਸਾਹਿਬ ਜੀ ਫਰਮਾਨ ਕਰਦੇ ਨੇ, ਜਹ ਮਾਤ ਪਿਤਾ ਸੁਤ ਮੀਤ ਨਾ ਪਾਈ, ਮਨ ਤੂਹਾ ਨਾਮ ਤੇਰੇ ਸੰਗ ਸਹਾਈ। ਜਿੱਥੇ ਤੇਰੀ ਮਾਂ ਨੇ, ਜਿੱਥੇ ਤੇਰੇ ਪਿਤਾ ਨੇ, ਜਿੱਥੇ ਤੇਰੇ ਉਸ ਅਕਾਲ ਪੁਰਖ ਪ੍ਰਮਾਤਮਾ ਵਾਹਿਗੁਰੂ ਦੇ ਨਾਮ ਨੇ ਤੇਰਾ ਸਹਾਈ ਹੋਣਾ ਹੈ। ਇਸ ਕਰਕੇ ਬੰਦੇ ਖੋਜ ਦਿਲ ਹਰ ਰੋਜ਼, ਆਪਣੇ ਆਪ ਨੂੰ ਖੋਜ, ਆਪਣੇ ਹਿਰਦੇ ਅੰਦਰ ਝਾਤੀ ਮਾਰ, ਆਪਣੇ ਆਪ ਦੇ ਅੰਦਰ, ਫਿਰ ਤੈਨੂੰ ਸੋਝੀ ਆਵੇਗੀ ਕਿ ਮੈਂ ਇਸ ਦੁਨੀਆ ਤੇ ਕਰਨ ਵਾਸਤੇ ਕੀ ਆਇਆ ਤੇ ਕਰਨਾ ਕੀ ਚਾਹੀਦਾ। ਆਏ ਤੇ ਲਾਹਾ ਲੈਣ ਵਾਸਤੇ ਸੀ, ਪਰ ਲੇਕਿਨ ਲੱਗਾ ਕਿਰਤ ਫਕਰੇ ਸਭ ਮੁਕਦੀ ਚੱਲੀ ਰੈਣ, ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੈ ਜਾਏ। ਹੀਰਿਆਂ ਵਰਗਾ ਜਨਮ ਕੌਡੀਆਂ ਦੇ ਭਾਅ ਗਵਾ। ਉਸ ਅਕਾਲ ਪੁਰਖ ਦੇ ਪਰਮਾਤਮਾ ਵਾਹਿਗੁਰੂ ਦੇ ਨਾਮ ਤੋਂ ਬਗੈਰ ਹੀਰਿਆਂ ਵਰਗਾ ਪਾਤਸ਼ਾਹ ਨੇ ਸਾਨੂੰ ਜਨਮ ਦੇ ਕੇ ਭੇਜਿਆ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਕਿਸੇ ਗੁਰੂ ਦੇ ਪਿਆਰ ਵਾਲੇ ਨੂੰ ਅਚਾਨਕ ਹਾਰਟ ਅਟੈਕ ਹੋ ਗਿਆ ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਉਹਦੇ ਪਰਿਵਾਰ ਨੇ ਜਲਦੀ ਜਲਦੀ ਉਸ ਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ। ਹਾਲਤ ਇੱਥੋਂ ਤੱਕ ਨਾਜ਼ੁਕ ਹੋ ਗਈ ਕਿ ਉਸ ਨੂੰ ਵੈਂਟੀਲੇਟਰ ਕੇ
ਹਾਂਜੀ ਭਾਜੀ, ਤੁਹਾਡਾ ਨਾਮ?
ਮੇਰਾ ਨਾਮ ਸਰ ਲਖਵਿੰਦਰ ਸਿੰਘ ਜੀ। ਮੇਰਾ ਨਾਮ ਲਖਵਿੰਦਰ ਸਿੰਘ, ਪਿੰਡ ਨੱਸੂਪੁਰ ਜੀ, ਜ਼ਿਲ੍ਹਾ ਪਟਿਆਲਾ, ਤਹਿਸੀਲ ਸਮਾਣਾ। ਜੋ ਕਿ ਅੱਜ ਜਿਸ ਸਥਾਨ ਤੇ ਆਪਾਂ ਖੜੇ ਆ, ਆਪਾਂ ਸਭ ਨੂੰ ਹੀ ਪਤਾ ਜੋ ਬੀਤੀ ਦਿਨੀ ਸਕੂਲ ਦੇ ਨਿੱਕੇ ਨਿੱਕੇ ਬੱਚਿਆਂ ਦਾ ਜੀ ਇੱਕ ਭਿਆਨਕ ਐਕਸੀਡੈਂਟ ਦੇ ਵਿੱਚ ਜਿਨ੍ਹਾਂ ਦੀ ਡੈਥ ਹੋ ਚੁੱਕੀ ਸੀ। ਸਾਰੇ ਨਗਰ ਵਾਸੀ ਪਿੰਡ ਨੱਸੂਪੁਰ ਨੇ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਸਲਾਹ ਕਰਕੇ ਇਹ ਜੋ ਸੁਖਮਨੀ ਸਾਹਿਬ ਕਰਾਇਆ ਜੀ, ਇਹ ਛੋਟੇ ਛੋਟੇ ਬੱਚਿਆਂ ਦੀਆਂ ਜਿਹੜੀਆਂ ਰੂਹਾਂ ਵਿਛੜ ਗਈਆਂ ਨੇ, ਉਹਨਾਂ ਦੇ ਸੁੱਖ ਸ਼ਾਂਤੀ ਲਈ ਤੇ ਅੱਗੋਂ ਮਹਾਰਾਜ ਇਹੋ ਜਿਹਾ ਅਣਹੋਣੀ ਘਟਨਾ ਨਾ ਵਾਪਰੇ ਤੇ ਪਿੰਡ ਵਾਲਿਆਂ ਦੀ ਬੇਨਤੀ ਹੈ, ਇਸੇ ਵਾਸਤੇ ਸੁੱਖ ਸ਼ਾਂਤੀ ਲਈ ਜੀ ਸੁਖਮਨੀ ਸਾਹਿਬ ਕਰਾਇਆ, ਜੋ ਮਹਾਰਾਜ ਅੱਗੋਂ ਨੂੰ ਤੇ
ਕਿ ਵੀ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ।
ਸ਼ਾਂਤੀ ਬਖਸ਼ੇ। ਤੇ ਬਸ ਇਹੀ ਸਾਡੀ ਬੇਨਤੀ ਹੈ। ਬੜੇ ਦੁਖੀ ਹਿਰਦੇ ਨਾਲ ਸਾਰੀ ਸਾਹਿਬ ਸੰਗਤ ਨੇ ਜੀ ਤੈਨੂੰ ਸਭ ਨੂੰ ਪਤਾ ਹੀ ਹੈ, ਭਲੀ ਭਾਂਤੀ ਜਾਣਦੇ ਹੋ ਤੁਸੀਂ।
ਧੰਨਵਾਦ ਜੀ।
ਦੁਖ ਨਾਸਣ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਬਿਘਨ ਵਿਨਾਸ਼ਨ ਸਭ ਦੁਖ ਨਾਸਣ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ।